ਇੱਕ ਵਾਰ ਫਿਰ ਤੋਂ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਨਵੀਂ ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਗੱਡੀਆਂ ਦੀ ਕੱਲੀ ਕੱਲੀ ਕਰਕੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਤਰ੍ਹਾਂ ਦੀ, ਤਾਂ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਪਹਿਲੀ ਗੱਡੀ ਦੀ ਹੁਣ ਆਪਾਂ ਗੱਲ ਕਰਾਂਗੇ। ਪਹਿਲੀ ਗੱਡੀ ਜਿਹੜੀ ਲੈ ਕੇ ਪਹੁੰਚੀ ਹਾਂ, ਕਾਲੇ ਰੰਗ ਦੀ ਸਕੋਰਪੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ। ਗੱਡੀ ਕੁੱਲ ਅਠੱਤਰ ਹਜ਼ਾਰ ਚੱਲੀ ਹੋਈ ਹੈ ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਸਾਢੇ ਕੁ ਚੌਦਾਂ ਲੱਖ ਰੁਪਈਆ ਮਾਲਕ ਨੇ ਮੰਗਿਆ। ਗੱਡੀ ਖੜੀ ਹੈ ਅੰਮ੍ਰਿਤਸਰ, ਸੈਕਿੰਡ ਓਨਰ ਗੱਡੀ ਹੈ, ਨਵੇਂ ਟਾਇਰਾਂ 'ਚ ਹੈ, ਨਵੀਂ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਹੈ। ਬਾਕੀ ਜਿਹੜਾ ਰੇਟ ਮਾਲਕ ਨੇ ਕਿਹਾ, ਡਿਮਾਂਡ ਇੱਕ, ਤੇ ਮਾਲਕ ਕਹਿੰਦੇ ਮੌਕੇ ਤੇ ਘੱਟ ਵੱਧ ਕਰ ਲਾਂਗੇ। ਅੰਦਰੋਂ ਪੂਰੀ ਸਾਫ਼ ਪਈ ਹੈ, ਜੈਨੂਅਨ ਕੰਡੀਸ਼ਨ ਦੀ ਗੱਡੀ ਹੈ, ਅਠਾਰਾਂ ਮਾਡਲ ਹੈ, ਟੌਪ ਮਾਡਲ ਹੈ। ਨੰਬਰ ਮਾਲਕ ਦਾ ਜਿਨ੍ਹਾਂ ਦੀ ਗੱਡੀ ਇਕਿਆਸੀ ਇੱਕ ਸੌ ਉਨਾਹਠ ਤਿੰਨ ਜ਼ੀਰੋ ਬਾਹਠ। ਤੇ ਨੰਬਰ ਦੋ ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਹੋਂਡਾ ਦੀ city, C N G on paper ਹੈ ਜੀ ਤੇ ਬਹੁਤ ਵਧੀਆ ਗੱਡੀ ਆ, ਦੋ ਹਜ਼ਾਰ ਨੌ ਮਾਡਲ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਕੰਡੀਸ਼ਨ ਗੱਡੀ ਦੀ ਚੈੱਕ ਕਰੋ, ਬਹੁਤ ਟੌਪ ਦੀ ਆਪਾਂ ਨੂੰ ਮਿਲ ਜੂਗੀ, ਐਨ ਓ ਸੀ ਮਿਲ ਜੂਗੀ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਇੱਕ ਸੱਤਰ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਹੋ ਜਾਊਗਾ। ਕਿਸੇ ਨੂੰ ਪਸੰਦ ਆਵੇ ਗੱਡੀ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੋਵੇ ਤਾਂ ਮਾਲਕ ਕਹਿੰਦੇ ਆ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਆ ਕੇ ਦੇਖ ਲਿਓ, ਚੈੱਕ ਕਰਨੀ ਕਿਸੇ ਨੇ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਕਿਸੇ ਨੇ, ਆ ਕੇ ਦੇਖ ਲਿਓ। ਮੋਗੇ ਖੜੀ ਹੈ ਗੱਡੀ ਘਰੇ। ਬਾਕੀ ਮਾਲਕ ਨੇ ਦੱਸਿਆ ਵੀ ਕੋਈ ਨਾ ਤਾਂ ਗੱਡੀ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਰੰਗ ਹੋਈ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਬੰਪਰ ਵਗੈਰਾ ਜ਼ਰੂਰ ਰੰਗ ਹੋਏ ਨੇ। ਬਾਕੀ ਤੁਸੀਂ ਮਾਲਕ ਨੂੰ ਪੁੱਛ ਲਿਓ ਕੀ ਕੁਛ ਹੈ, ਕਿਵੇਂ ਕੁਛ ਹੈ, ਤੇ ਮਾਲਕ ਸਾਰਾ ਕੁਛ ਤੁਹਾਨੂੰ ਦੱਸ ਦੇਣਗੇ। ਤੇ ਨੰਬਰ ਮਾਲਕ ਦਾ ਚੁਰਾਸੀ ਤਿੰਨ ਸੌ ਸਤੱਤਰ ਸੈਂਤੀ ਛੇ ਸੌ ਸੋਲਾਂ। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਸਵਿਫਟ ਵੀ ਡੀ ਆਈ ਗੱਡੀ ਪਹੁੰਚੀ ਆ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਗੱਡੀ ਆ ਫਸਟ ਓਨਰ, ਇੱਕ ਹੱਥ ਗੱਡੀ ਚੱਲੀ ਹੋਈ ਆ ਤੇ ਗੱਡੀ ਖੜੀ ਹੈ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ। ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ। ਡਿਮਾਂਡ ਦੀ ਆਪਾਂ ਗੱਲ ਕਰੀਏ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਰੇਟ ਇੱਕ ਵਾਰੀ ਰੱਖਿਆ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂ। ਇੰਟੀਰੀਅਰ ਬਹੁਤ ਸਹੀ ਪਿਆ ਗੱਡੀ ਦਾ, ਅੰਦਰੋਂ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਚਲਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਲਿਓ। ਤਿੰਨ ਲੱਖ ਵੀਹ ਹਜ਼ਾਰ ਰੁਪਈਆ ਇੱਕ ਵਾਰੀ ਰੇਟ ਮਾਲਕ ਨੇ ਮੰਗਿਆ। ਬਾਕੀ ਮਾਲਕ ਜਿਹੜੇ ਹੈਗੇ ਆ ਗੱਡੀ ਦੇ, ਉਹਨਾਂ ਨੇ ਕਿਹਾ ਵੀ ਘਾਟਾ ਵਾਧਾ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਲਾਂਗੇ। ਤੇ ਟਾਇਰ ਸਹੀ ਪਏ ਨੇ, ਗੱਡੀ ਸਹੀ ਹੈ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਨੰਬਰ ਅਠਾਨਵੇਂ ਸੱਤ ਸੌ ਸੱਤਰ ਪੈਂਹਠ ਪੰਜ ਸੌ ਬਿਆਸੀ। ਨੰਬਰ ਤੇ ਗੱਲ ਕਰਕੇ ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤੇ ਖਰੀਦ ਸਕਦੇ ਹੋ ਜੀ, ਤੇ ਗੱਲਬਾਤ ਕਰਕੇ ਤੇ ਜਾ ਕੇ ਦੇਖ ਲਿਓ।
ਤੇ ਵੈਗਨਰ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਨੌ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਹੈ ਜੀ ਫਾਸਟ ਓਨਰ, ਪੰਜਾਬ ਨੰਬਰ ਹੈ ਤੇ ਜਲੰਧਰ ਏਰੀਆ ਚੋਂ। ਕਾਫੀ ਆਪਣੇ ਕੋਲੇ ਕਮੈਂਟ ਆਏ ਸੀਗੇ, ਕਾਫੀ ਡਿਮਾਂਡ ਆ ਰਹੀ ਸੀਗੀ ਵੈਗਨਰ ਗੱਡੀ ਵਾਸਤੇ, ਲੈ ਕੇ ਤੁਹਾਡੇ ਖਾਤਰ ਆਪਾਂ ਪਹੁੰਚੇ ਹਾਂ। ਫਾਸਟ ਓਨਰ ਹੈ ਜੀ ਗੱਡੀ ਤੇ ਗੱਡੀ ਖੜੀ ਹੈ ਜਲੰਧਰ ਏਰੀਆ 'ਚ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਚਾਲੀ ਦੇ ਵਿੱਚੋਂ ਮਾਲਕ ਕਹਿੰਦੇ ਵੀ ਘਾਟਾ ਵਾਧਾ ਹੋ ਜਾਊਗਾ ਤੇ ਫਾਸਟ ਓਨਰ ਹੈ ਜੀ, ਇੱਕ ਹੱਥ ਗੱਡੀ ਚੱਲੀ ਹੋਈ ਹੈ। ਗੱਡੀ ਤੁਸੀਂ ਚੈੱਕ ਕਰੋ ਜੀ, ਚਾਰੇ ਪਾਸੋਂ ਫੋਟੋਆਂ ਤੁਹਾਡੇ ਸਾਹਮਣੇ ਆ ਤੇ ਵੀਡੀਓ 'ਚ ਫੋਟੋਆਂ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਨੱਬੇ ਪੰਜ ਸੌ ਛਿਆਹਠ ਤੇ ਉਨਾਸੀ ਛੇ ਸੌ ਬਾਰਾਂ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਗੱਡੀ ਬਾਰੇ ਕੁਝ ਪੁੱਛਣਾ ਤੁਸੀਂ, ਗੱਡੀ ਦੇ ਅੰਦਰੋਂ ਪੁੱਛਣਾ, ਇੰਜਨ ਗੇਅਰ ਬਾਰੇ ਪੁੱਛਣਾ, ਬਾਕੀ ਜੋ ਕੁਝ ਮਾਲਕ ਨੇ ਮੈਨੂੰ ਦੱਸਿਆ ਸੀਗਾ ਉਹ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਡਿਮਾਂਡ ਵੀ ਤੁਹਾਨੂੰ ਪਤਾ ਲੱਗ ਗਈ ਤੇ ਗੱਡੀ ਖੜੀ ਹੈ ਜਲੰਧਰ, ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਵੀਡੀਓ ਦੀ ਗੱਲਬਾਤ ਪੂਰੀ ਆਪਾਂ ਕਰ ਰਹੇ ਹਾਂ ਜੀ, ਗੱਡੀਆਂ ਬਾਰੇ ਤੁਹਾਨੂੰ ਦੱਸ ਰਹੇ ਹਾਂ ਆਪਾਂ ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਤੇ ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਆ, ਮੋਟਰਸਾਈਕਲ ਹੈ, ਕੋਠੀ, ਘਰ, ਮਕਾਨ ਕੁਛ ਵੀ ਹੈ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣਾ ਵਟਸਐਪ ਨੰਬਰ, ਚੈਨਲ ਦਾ ਨੰਬਰ ਹੈ ਜੀ ਉੱਪਰ ਚੱਲਦਾ ਰਹਿੰਦਾ ਹੈ, ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਕਿਸੇ ਨੇ ਐਡ ਕਰਵਾਉਣੀ ਹੈ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਕੋਈ ਕਮਿਸ਼ਨ ਕੋਈ ਖਰਚਾ ਵਰਚਾ ਆਪਾਂ ਨਹੀਂ ਲੈਂਦੇ। ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲ ਇੱਕ ਵੀਡੀਓ, ਦਸ ਬਾਰਾਂ ਫੋਟੋਆਂ, ਪੂਰੀ ਜਾਣਕਾਰੀ ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦੇਵਾਂਗੇ। ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਹੈ ਤਾਂ ਨੀਚੇ ਇੱਕ ਤੁਹਾਨੂੰ ਲਾਈਕ ਦਾ ਬਟਨ ਵੀ ਮਿਲੂਗਾ, ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਚਾਹੁੰਦੇ ਹੋ ਵੀ ਹਰ ਰੋਜ਼ ਅਸੀਂ ਦੇਖੀਏ, ਤਾਂ ਤੁਹਾਨੂੰ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਨੀਚੇ ਮਿਲੂਗਾ, ਤੁਸੀਂ ਚੈੱਕ ਕਰੋ, ਨੀਚੇ ਦੇਖੋ ਤੇ ਸਬਸਕ੍ਰਾਈਬ ਦੇ ਬਟਨ ਨੂੰ ਸਾਰੇ ਜਣੇ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਆਪਣੇ ਕੋਲੇ ਮਸ਼ੀਨਰੀਆਂ ਬਹੁਤ ਸਾਰੀਆਂ ਆਈਆਂ ਪਈਆਂ, ਹਰ ਏਰੀਆ 'ਚੋਂ ਆਈਆਂ ਪਈਆਂ, ਤੁਸੀਂ ਜਿੱਥੋਂ ਆਖੋਗੇ ਕਮੈਂਟ ਕਰਕੇ ਉੱਥੋਂ ਹੀ ਆਪਾਂ ਉਹੀ ਗੱਡੀ ਲੈ ਕੇ ਪਹੁੰਚ ਜਾਂਗੇ ਓਨੇ ਰੇਟ 'ਚ। ਤੇ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ, ਹੁਣ ਕਰਦੇ ਹਾਂ ਜੀ ਅਗਲੀ ਮਸ਼ੀਨਰੀ ਦੀ ਗੱਲਬਾਤ ਆ। ਆਪਣੇ ਕੋਲੇ ਵਰਨਾ ਗੱਡੀ ਮਾਲਕ ਨੇ ਭੇਜੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਤਖਤਪੁਰ ਸਾਹਿਬ ਇਹਨਾਂ ਦਾ ਏਰੀਆ, ਨੌ ਲੱਖ ਰੁਪਏ ਕੀਮਤ ਮਾਲਕ ਨੇ ਲਾ ਕੇ ਭੇਜੀ ਆ। ਵਰਨਾ ਗੱਡੀ ਆ, ਟੌਪ ਦੀ ਗੱਡੀ ਆ, ਚੱਲੀ ਬਹੁਤ ਵਧੀਆ ਹੋਈ ਹੈ ਜੀ, ਨਵੇਂ ਟਾਇਰਾਂ 'ਚ, ਸਤਾਰਾਂ ਮਾਡਲ ਹੈ, ਉੱਚੇ ਮਾਡਲ ਦੀ ਆ।
ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਨੌ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਘਾਟਾ ਵਾਧਾ ਕਰ ਲਵਾਂਗੇ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਨੌ ਲੱਖ ਰੁਪਈਆ ਇੱਕ ਵਾਰੀ ਮੰਗ ਇਹਨਾਂ ਨੇ ਲਾਈ ਆ। ਤੇ ਨੰਬਰ ਮਾਲਕ ਦਾ ਅਠਾਸੀ ਅੱਠ ਸੌ ਅਠੱਤੀ ਤਿੰਨ ਜ਼ੀਰੋ ਪਚਾਸੀ। ਤੇ ਇੱਕ ਆਪਾਂ alto ਕਾਲੇ ਰੰਗ ਦੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। alto ਕਾਲੇ ਰੰਗ ਦੀ ਵਾਸਤੇ ਡਿਮਾਂਡ ਕਾਫੀ ਆ ਰਹੀ ਸੀਗੀ, ਤਾਂ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਮੈਂ ਕਿਹਾ ਸੀਗਾ ਕਮੈਂਟ ਤੁਹਾਡੇ ਸਾਰੇ ਮੈਂ ਪੜ੍ਹਦਾ ਹੁੰਦਾ ਜੀ ਹਰ ਰੋਜ਼, ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਆ ਲਾਜ਼ਮੀ ਕਰੋ। ਤੇ ਹੁਣ ਤੁਸੀਂ ਦੇਖੋ ਜੀ, alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਮੰਗੀ ਹੈ। ਫਿਰੋਜ਼ਪੁਰ ਏਰੀਆ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਕੰਡੀਸ਼ਨ ਆਲੂ ਕੇ ਅੰਦਰੋਂ ਵਧੀਆ, ਏਸੀ ਹੀਟਰ ਵਗੈਰਾ ਵਰਕਿੰਗ 'ਚ ਹੈ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਬਾਹਰਲਾ ਨੰਬਰ ਹੈ ਜੀ, ਮਾਲਕ ਸ਼ਾਇਦ ਬਾਹਰ ਰਹਿੰਦੇ ਆ ਜੀ। ਤੇ ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, ਉੱਨੀ ਸੌ ਅਠਾਨਵੇਂ ਮਾਡਲ ਹੈ, ਪੈਂਤੀ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਲਾਈ ਹੈ। ਤੇ ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰਾਂਗੇ, ਹੋ ਸਕਦਾ ਤੀਹ ਹਜ਼ਾਰ ਦਾ ਸੌਦਾ ਹੋ ਜੇ, ਹੋ ਸਕਦਾ ਇਕੱਤੀ, ਬੱਤੀ, ਤੇਤੀ, ਮਤਲਬ ਕਿ ਪੈਂਤੀ ਹਜ਼ਾਰ ਤੋਂ ਥੱਲੇ ਥੱਲੇ ਹੀ ਸੌਦਾ ਹੋਊਗਾ। ਉਹ ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਓ ਕਿਵੇਂ ਕੁਝ ਹੋਊਗਾ ਜੀ। ਤੇ ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਅਠਾਸੀ ਸੱਤ ਸੌ ਇੱਕੀ ਪੰਜਾਹ ਅੱਠ ਸੌ ਚੌਂਤੀ। ਤੇ ਗੱਲਬਾਤ ਆਪਾਂ ਪੂਰੀ ਕਰ ਲਈ ਜੀ, ਤੇ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਮਿਲਦੇ ਆ ਜਲਦੀ ਆਪਾਂ, ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ।